ਜਿਹੜੀ ਸਰਕਾਰ ਪੁਲਿਸ ਅਫਸਰਾਂ ਨੂੰ ਵਰਤਣ ਲੱਗ ਜੇ, ਇਹਦਾ ਮਤਲਬ ਉਹਦੇ ਇੰਨੀ ਛੋਟੀ ਉਮਰ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗ ਜੇ। ਜੀ ਨੂੰ ਦਫ਼ਤਰ ਚੋਂ ਚੱਕ ਕੇ ਲੈ ਕੇ ਗਏ ਆ। ਅੱਜ ਦੇਖ ਲਓ ਉਹਦਾ ਕੀ ਹਾਲ ਹੈ। ਬੀਬੀ ਜੀ, ਧੀਆਂ ਭੈਣਾਂ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ, ਸਾਨੂੰ ਕੋਈ ਡਰ ਨਹੀਂ। ਵੱਡੇ ਬਾਦਲ ਸਾਹਿਬ ਨੇ ਸੋਲਾਂ ਸਾਲ ਜੇਲ੍ਹਾਂ ਕੱਟੀਆਂ, ਇੱਥੇ ਬੈਠੀਆਂ ਲੀਡਰਸ਼ਿਪ ਜਿਹਨੇ ਦਸ ਦਸ ਸਾਲ ਜੇਲ੍ਹਾਂ ਕੱਟੀਆਂ, ਸਾਨੂੰ ਜੇਲ੍ਹਾਂ ਦਾ ਕੋਈ ਡਰ ਨਹੀਂ। ਅਗਲੇ ਪੰਦਰਾਂ ਦਿਨ ਇੱਥੇ ਦੇਖੋ ਕੀ ਹੋਣਾ, ਫਿਰ ਮੁੱਖ ਮੰਤਰੀ ਵੀ ਬਣ ਦਿੰਦੇ ਫਿਰ।
ਇੱਥੇ ਖੜੇ ਆ, ਜਿੰਨੇ ਪਰਚੀਆਂ ਦੇਣੀਆਂ ਦੇ ਦੋ। ਮੈਂ ਉਸ ਬਾਪ ਦੀ ਧੀ ਆ, ਧਰਮੀ ਫੌਜੀ ਦੀ ਧੀ। ਇੱਕ ਧੀ ਭੈਣ ਤੇ ਪਰਚੇ ਕਰਾ ਰਹੇ ਹੋ ਤੁਸੀਂ, ਇੰਨੇ ਦੇ ਚੁੱਕੇ ਹੋ।
ਆ ਜਿਹੜੀ ਸਰਕਾਰ ਹੈ ਇੰਨੀ ਘਬਰਾ ਗਈ ਹੈ ਕਿ ਹੁਣ ਪੁਲਿਸ ਅਫਸਰਾਂ ਨੂੰ ਵਰਤ ਰਹੀ ਹੈ ਇਲੈਕਸ਼ਨ ਜਿੱਤਣ ਵਾਸਤੇ। ਜਿਹੜੀ ਸਰਕਾਰ ਪੁਲਿਸ ਅਫਸਰਾਂ ਨੂੰ ਵਰਤਣ ਲੱਗ ਜੇ, ਇਹਦਾ ਮਤਲਬ ਉਹਦੇ ਕੰਮ ਫੇਲ ਹੈ। ਮੈਂ ਹੈਰਾਨ ਹਾਂ ਜਿਸ ਤਰੀਕੇ ਨਾਲ ਲੱਗੇ। ਮੈਂ ਇੱਥੇ ਐਸਐਸਪੀ ਰਵਜੋਤ ਕੌਰ ਗਰੇਵਾਲ ਹੈ, ਮੈਂ ਤਾਂ ਕਿਤੇ ਕਿਤੇ ਸੋਚਦਾ ਕਿ ਆਈਪੀਐਸ ਉਹ ਬਣਦਾ ਬੜਾ ਜਿਹੜਾ ਲਾਇਕ ਹੋਏ, ਪੜ੍ਹਿਆ ਲਿਖਿਆ, ਉਹਨੂੰ ਸਮਝ ਹੋਏ। ਬੜੀ ਹੈਰਾਨੀ ਹੈ ਕਿ ਬੀਬੀ ਜੀ ਨਵੇਂ ਨਵੇਂ ਆਈਪੀਐਸ ਬਣੇ ਹੈ ਤੇ ਐਸਐਸਪੀ ਬਣੇ ਆ, ਤੇ ਐਸਐਸਪੀ ਬਣਨ ਦੀ ਇੰਨੀ ਚਾਹਤ ਹੈ ਕਿ ਮੋਹਾਲੀ ਮੈਨੂੰ ਲਾਓ ਐਸਐਸਪੀ, ਕਿ ਉਹਨਾਂ ਨੇ ਕਿਹਾ ਮੋਹਾਲੀ ਤਾਂ ਲਾਵਾਂਗੇ, ਪਹਿਲੇ ਤਰਨ ਤਾਰਨ ਦੀ ਇਲੈਕਸ਼ਨ ਜਿੱਤ ਕੇ ਸਾਨੂੰ ਦਿਓ। ਐਸਐਸਪੀ ਮੋਹਾਲੀ ਕਿਉਂ ਲੱਗਣਾ ਚਾਹੁੰਦੇ, ਤੁਹਾਨੂੰ ਪਤਾ ਹੀ ਹੈ। ਅੱਜ ਕੱਲ ਹਾਲਾਤ ਆ ਬਣ ਗਏ ਆ ਪੰਜਾਬ, ਜਿਹੜਾ ਸਭ ਤੋਂ ਵੱਡਾ ਬੈਗ ਦੇ ਕੇ ਆਉਂਦਾ ਕੇਜਰੀਵਾਲ ਨੂੰ, ਉਹਨੂੰ ਪੋਸਟਾਂ ਉਸ ਹਿਸਾਬ ਨਾਲ ਮਿਲਦੀਆਂ। ਜਿਹੜਾ ਆਈਏਐਸ ਆਫੀਸਰ ਇੰਨੀ ਛੋਟੀ ਉਮਰ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗ ਜੇ, ਉਸ ਆਈਏਐਸ ਆਈਪੀਐਸ ਅਫਸਰ ਦਾ ਮਤਲਬ ਹੈ ਉਹਦੀ ਜ਼ਿਆਦਾ ਲੰਬੀ ਨੌਕਰੀ ਨਹੀਂ ਹੈ। ਆਹ ਸੋਚਦੇ ਹੈ ਕਿ ਅਸੀਂ ਆਈਪੀਐਸ ਹੈ, ਅਸੀਂ ਐਸਐਸਪੀ ਹੈ। ਮੈਂ ਬੀਬੀ ਨੂੰ ਦੱਸਣਾ ਚਾਹੁੰਦਾ, ਡੀਆਈਜੀ ਭੁੱਲਰ ਸਾਹਿਬ ਵੀ ਸੋਚਦੇ ਸੀ ਕਿ ਮੈਂ ਡੀਆਈਜੀ ਹਾਂ, ਤੇ ਡੀਆਈਜੀ ਨੂੰ ਦਫ਼ਤਰ ਚੋਂ ਚੱਕ ਕੇ ਲੈ ਕੇ ਗਏ ਆ। ਅੱਜ ਦੇਖ ਲਓ ਉਹਦਾ ਕੀ ਹਾਲ ਹੈ।
ਤੇ ਖਾਸ ਕਰਕੇ ਪੰਜਾਬੀ ਹੈ, ਜਿੰਨਾ ਦਬਾਉਣ ਦੀ ਕੋਸ਼ਿਸ਼ ਕਰੋਗੇ, ਇਹਨਾਂ ਦੇ ਸਪਰਿੰਗ ਇੰਨੇ ਤਗੜੇ ਲੱਗੇ ਆ, ਓਨਾ ਹੀ ਛਾਤੀ 'ਚ ਜਾ ਕੇ ਵੱਜਦੇ ਆ। ਤੁਸੀਂ ਮਾਝੇ ਵਾਲਿਆਂ ਨੂੰ ਡਰਾਉਣਾ ਚਾਹੁੰਦੇ ਹੋ? ਤੁਸੀਂ ਤੁਸੀਂ ਦੇਖੋ ਤੁਸੀਂ ਦੇਖੋ ਕਿੰਨੀ ਨੀਵੀਂ ਪੱਧਰ ਤੇ ਪੁਲਿਸ ਚਲੀ ਗਈ। ਬੀਬੀ ਜੀ, ਧੀਆਂ ਭੈਣਾਂ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ ਤੇ ਮਤਲਬ ਕੀ ਹੈ? ਤੁਸੀਂ ਕਿਸ ਲੈਵਲ ਤੇ ਚਲੇ ਗਏ ਹੋ? ਜੇ ਇਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਿਰ ਅਸੀਂ ਵੀ ਆ ਜਾਂਦੇ ਹਾਂ ਉਸ ਲੈਵਲ ਤੇ। ਸਾਨੂੰ ਕੋਈ ਡਰ ਨਹੀਂ। ਵੱਡੇ ਬਾਦਲ ਸਾਹਿਬ ਨੇ ਸੋਲਾਂ ਸਾਲ ਜੇਲ੍ਹਾਂ ਕੱਟੀਆਂ, ਇੱਥੇ ਬੈਠੀ ਲੀਡਰਸ਼ਿਪ ਜਿਹਨੇ ਦਸ ਦਸ ਸਾਲ ਜੇਲ੍ਹਾਂ ਕੱਟੀਆਂ। ਸਾਨੂੰ ਜੇਲ੍ਹਾਂ ਦਾ ਕੋਈ ਡਰ ਨਹੀਂ, ਸਾਨੂੰ ਤਾਂ ਜੇਲ੍ਹਾਂ ਘਿਓ ਵਾਂਗੂ ਲੱਗਦੀਆਂ। ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ, ਹਲੇ ਜੰਗ ਸ਼ੁਰੂ ਹੋਈ ਹੈ, ਜੇ ਤੁਸੀਂ ਆਪਣਾ ਰਵੱਈਆ ਨਹੀਂ ਬਦਲਿਆ, ਅਗਲੇ ਪੰਦਰਾਂ ਦਿਨ ਇੱਥੇ ਦੇਖੋ ਕੀ ਹੋਣਾ, ਫਿਰ ਮੁੱਖ ਮੰਤਰੀ ਵੀ ਬਣ ਦਿੰਦੇ ਸੀ ਇੱਥੇ।
ਇੱਥੇ ਖੜੀ ਆ, ਜਿਹੜੇ ਅੰਦਰ ਕਰਨਾ ਕਰ ਲਓ। ਸਾਡੇ ਸਾਰੇ ਵਰਕਰ ਜਿਹੜੇ ਆ ਡਟ ਕੇ ਖੜੇ ਆ ਤੇ ਖੜੇ ਰਵਾਂਗੇ। ਕਹਿੰਦੇ ਨਾ ਜੀ, ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੂ ਦੇ ਸੋਏ, ਜੋ ਜੋ ਮੰਨੂ ਵਰਦਾ ਅਸੀਂ ਦੂਣੇ ਚੌਣੇ ਹੋਏ। ਅਸੀਂ ਜਿਹੜੇ ਹੋਰ ਹੌਸਲੇ ਬੁਲੰਦ ਹੋਵੇ ਸਾਡੇ, ਇੱਥੇ ਖੜੇ ਆ, ਜਿੰਨੇ ਪਰਚੀਆਂ ਦੇਣੀਆਂ ਦੇ ਦੋ। ਮੈਂ ਉਸ ਬਾਪ ਦੀ ਧੀ ਆ, ਧਰਮੀ ਫੌਜੀ ਦੀ ਧੀ, ਜਿਹਨੇ ਸਾਡੇ ਧਰਮ ਲਈ ਇੱਥੇ ਜਿਹੜੀਆਂ ਜਾਨਾਂ ਵਾਰੀਆਂ। ਮੈਂ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਇਹੋ ਕਹੂੰਗੀ, ਇਹਨਾਂ ਤੋਂ ਡਰਿਓ ਨਾ, ਇਹ ਬੁਖਲਾਏ ਪਏ ਜੇ, ਇਹਨਾਂ ਨੂੰ ਆਪਣੀ ਹਾਰ ਦਿਖ ਰਹੀ ਆ। ਤੇ ਇਹ ਤੁਸੀਂ ਅੱਜ ਯਾਦ ਰੱਖਿਓ, ਇਹ ਜਿਹੜੇ ਪਰਚੇ ਕਰਾ ਰਹੇ ਨਾ ਧੀਆਂ ਭੈਣਾਂ ਤੇ, ਸਮਝ ਲਓ ਸਮਝ ਲਓ ਜੀ ਅਸੀਂ ਇਹ ਜੰਗ ਜਿੱਤ ਚੁੱਕੇ ਆ। ਸਾਡੀ ਜਿੱਤ ਪੱਕੀ ਹੋ ਚੁੱਕੀ ਆ, ਸਾਡੀ ਜਿੱਤ ਯਕੀਨੀ ਹੋ ਚੁੱਕੀ ਆ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿੰਦਾਬਾਦ। ਸਾਰੇ ਵਰਕਰ ਸਾਹਿਬਾਨਾਂ ਨੂੰ ਮੈਂ ਇਹੋ ਕਹੂੰਗੀ ਕਿ ਡਟ ਕੇ ਖੜ ਜਾਈਏ, ਸਾਡੀ ਜਿੱਤ ਯਕੀਨੀ ਜੇ। ਬੁਖਲਾਏ ਪਏ ਆ ਤੇ ਇਹਨਾਂ ਦੀ ਬੁਖਲਾਹਟ ਤੋਂ ਪਤਾ ਲੱਗਦਾ ਆ ਕਿ ਧੀਆਂ ਭੈਣਾਂ ਨੂੰ ਹੁਣ ਹੱਥ ਪਾ ਰਹੇ ਆ। ਸ਼ਰਮ ਕਰੋ, ਸ਼ਰਮ ਕਰੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਇੱਕ ਧੀ ਭੈਣ ਤੇ ਪਰਚੇ ਕਰਾ ਰਹੇ ਹੋ ਤੁਸੀਂ, ਇੰਨੇ ਦੇਖ ਚੁੱਕੇ ਆ, ਤੁਹਾਡੀ ਹਾਰ ਇੱਥੋਂ ਦਿਖ ਚੁੱਕੀ ਆ। ਤੁਸੀਂ ਜਿਹੜੇ ਆ ਹੁਣ ਆਪਣੇ ਜਿਹੜੇ ਆ ਨਾ ਹੱਥ ਖੜੇ ਕਰਕੇ ਜਿਹੜੇ ਆ ਬਾਹਰ ਨਿਕਲ ਜਾਓ ਬਸ। ਆਪਾਂ ਜਿੱਤ ਚੁੱਕੇ ਆ, ਆਪਣੀ ਜਿੱਤ ਯਕੀਨੀ ਜੇ। ਨਾਰਾ ਲਾਉਣਾ ਜੇ, ਗੂੰਜ ਸਾਰੇ ਤਰਨ ਤਾਰਨ ਆਉਣੀ ਚਾਹੀਦੀ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਮੇਰੇ ਵੀਰ ਜੀ, ਬੋਲੋ, ਬੁਲਾਓ ਫਤਿਹ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ।
ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ, ਵਰਕਰ ਸਾਹਿਬਾਨ, ਹਲਕਾ ਇੰਚਾਰਜ, ਸਮੁੱਚੇ ਇਲਾਕਾ ਨਿਵਾਸੀ ਵੀਰੋ ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਇਹ ਧਰਨਾ ਸਰਕਾਰ ਦੇ ਜ਼ੁਲਮ ਵਿਰੁੱਧ ਲਾਉਣਾ ਪਿਆ। ਕੁਝ ਸਮਾਂ ਪਹਿਲਾਂ ਹੀ ਸਿਸੋਦੀਆ ਜੀ ਦਾ ਬਿਆਨ ਸਾਮ ਦਾਮ ਦੰਡ ਭੇਦ ਲਾਗੂ ਕਰ ਦਿੱਤਾ ਸਰਕਾਰ ਨੇ। ਪਹਿਲਾਂ ਹੀ ਉਹਨਾਂ ਕਹਿਤਾ ਸੀ ਕਿ ਅਸੀਂ ਹਰ ਹੀਲਾ ਵਰਤਾਂਗੇ ਇਹ ਚੋਣ ਜਿੱਤਣ ਲਈ, ਪਰ ਮਾਝੇ ਦੇ ਜੁਝਾਰੂ ਲੋਕ ਹੁਣ ਵੀ ਚੁੱਕੇ ਆ ਉਹਨਾਂ ਦੀਆਂ ਚਾਲਾਂ। ਉਹ ਕਿਸੇ ਅੱਗੇ ਝੁਕਦੇ ਨਹੀਂ, ਇਹ ਨਹੀਂ ਮੰਨਦੇ, ਕਿਉਂਕਿ ਸਰਪੰਚੀ ਦੀ ਇਲੈਕਸ਼ਨ ਵੇਲੇ ਵੀ ਤੁਸੀਂ ਇਹ ਕੰਮ ਕੀਤਾ ਸੀ ਧੱਕੇਸ਼ਾਹੀ ਦਾ, ਤੇ ਆਪਾਂ ਉਹਦੇ ਵਿੱਚੋਂ ਜੇਤੂ ਹੋ ਕੇ ਨਿਕਲੇ। ਤੇ ਹੁਣ ਵੀ ਉਹ ਕੁਛ ਕਰ ਰਹੇ ਨੇ, ਸ਼ਰੇਆਮ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਵਾ। ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਅਸੀਂ ਚੋਣ ਪ੍ਰਚਾਰ ਕਰ ਰਹੇ ਹਾਂ, ਕੋਈ ਵੀ ਕੁਤਾਹੀ ਨਹੀਂ ਕਰ ਰਹੇ, ਤੇ ਫਿਰ ਵੀ ਇਹ ਝੂਠੇ ਪਰਚੇ ਸਾਡੇ ਸਰਪੰਚਾਂ ਤੇ ਕਰ ਰਹੇ। ਕਿਉਂ ਕਰ ਰਹੇ ਆ? ਕਿਉਂਕਿ ਅਸੀਂ ਤਰਨਤਾਰਨ ਦੀ ਸੀਟ ਜਿੱਤੀ ਪਈ ਆ, ਬੁਖਲਾਹਟ ਵਿੱਚ ਆ ਕੇ ਕਰ ਰਹੇ ਨੇ। ਉਹ ਡਰਾਉਣਗੇ, ਧਮਕਾਉਣਗੇ, ਪਰ ਅਸੀਂ ਡਰਨ ਵਾਲੇ ਨਹੀਂ ਆ। ਅੱਜ ਬੁਰਜ ਪਿੰਡ ਵਿੱਚ ਇਕੱਠ ਸੀ, ਬਹੁਤ ਵੱਡਾ ਇਕੱਠ ਹੋਇਆ। ਕਰਨ ਬੁਰਜ ਦਾ ਪਿੰਡ ਸੀ। ਹਰ ਕੋਸ਼ਿਸ਼ ਕੀਤੀ ਗਈ ਕਿ ਕਰਨ ਬੁਰਜ ਦੇ ਪਿੰਡ ਇਕੱਠ ਨਾ ਹੋਵੇ। ਫੋਨ ਆਏ, ਡਰਾਇਆ ਧਮਕਾਇਆ ਗਿਆ, ਪਰ ਇਸ ਦੇ ਬਾਵਜੂਦ ਵੀ ਵੱਡਾ ਇਕੱਠ ਹੋਇਆ। ਮੈਂ ਉਹਨਾਂ ਦੀ ਸਰਾਹਨਾ ਕਰਦੇ ਆ ਜਿਨ੍ਹਾਂ ਇੰਨੀ ਧੱਕੇਸ਼ਾਹੀ ਦੇ ਵਿਰੁੱਧ ਖੜ ਕੇ ਵੀ ਉੱਥੇ ਇਕੱਠ ਕੀਤਾ। ਸੋ ਆਪਾਂ ਡਟੇ ਰਹੀਏ, ਆਪਾਂ ਸਾਰੇ ਇਹਨਾਂ ਪਰਚਿਆਂ ਪੁਰਚਿਆਂ ਤੋਂ ਡਰਨ ਦੀ ਲੋੜ ਨਹੀਂ। ਸ਼ਰੇਆਮ ਧੱਕੇਸ਼ਾਹੀ ਆ, ਉਹ ਧੱਕੇਸ਼ਾਹੀ ਅਸੀਂ ਸਰਪੰਚੀ ਦੀ ਇਲੈਕਸ਼ਨ ਵੇਲੇ ਵੀ ਜਿੱਤ ਚੁੱਕੇ ਆ, ਉਹਦੇ ਵਿੱਚੋਂ ਆਪਾਂ ਜੇਤੂ ਹੋ ਕੇ ਨਿਕਲੇ ਆ, ਤੇ ਹੁਣ ਵੀ ਜਿੱਤ ਸਾਡੀ ਪੱਕੀ ਆ, ਜਿੱਤ ਵੀ ਹੋਈ ਪਈ ਆ, ਐਲਾਨ ਹੋਣਾ ਬਾਕੀ ਆ। ਸਰਕਾਰਾਂ ਦੇ ਖਿਲਾਫ ਵਿੱਚ ਨਹੀਂ, ਉਸ ਤੋਂ ਘਟੀਆ ਹੋਰ ਸੋਚ ਨਹੀਂ ਹੋ ਸਕਦੀ ਮਾਨ ਸਾਹਿਬ ਦੀ। ਤੇ ਇੱਕ ਪ੍ਰਚਾਰ ਕਰ ਰਿਹਾ ਹੈ, ਸਰਪੰਚਾਂ ਨੂੰ, ਵਰਕਰਾਂ ਨੂੰ ਝੂਠੇ ਪਰਚੇ ਕਰ ਰਹੇ ਨੇ। ਇਸ ਨਾਲ ਉਹਨਾਂ ਦੇ ਹੌਸਲੇ ਨਹੀਂ ਟੁੱਟਣਗੇ। ਸੋ ਸੀਐਮ ਸਾਹਿਬ, ਲੋਕਤੰਤਰ ਵਿੱਚ ਹੱਕ ਵਾ, ਤੁਸੀਂ ਵੀ ਆਏ ਜੋ, ਅਸੀਂ ਵੀ ਆਏ ਆ, ਇਮਾਨਦਾਰੀ ਨਾਲ ਆਪਾਂ ਇਹ ਚੋਣਾਂ ਕਰਵਾਈਏ। ਚੌਦਾਂ ਤਰੀਕ ਦਾ ਆਪਾਂ ਰਿਜ਼ਲਟ ਵੇਖ ਲਵਾਂਗੇ, ਲੋਕ ਕਿੰਨੇ ਪਸੰਦ ਕਰਦੇ ਆ। ਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।